ਰਾਜਪੁਰੇ ਦੀ ਸੜਕਾਂ ਦਾ ਬਹੁਤ ਮਾੜਾ ਹਾਲ ਹੈ, ਪ੍ਰਸ਼ਾਸਨ ਕੋਈ ਵੀ ਧਿਆਨ ਨਹੀਂ ਦੇ ਰਿਹਾ। ਨੌਜਵਾਨ ਮਿਲ ਕੇ
ਮਿੱਤਲ ਨੇ ਕੁਝ ਨਹੀਂ ਕਰਨਾ, ਆਪ ਹੀ ਕਰਨਾ ਪੈਣਾ ਸਭ ਨੂੰ।
ਨੌਜਵਾਨ ਮਿਲ ਕੇ
ਮਿੱਤਲ ਨੇ ਕੁਝ ਨਹੀਂ ਕਰਨਾ, ਆਪ ਹੀ ਕਰਨਾ ਪੈਣਾ ਸਭ ਨੂੰ।
ਮੁਹੱਲੇ ਦੇ ਨੌਜਵਾਨ ਮਿਲ ਕੇ ਆਪ ਆਪਣੀ ਸੜਕਾਂ ਰਿਪੇਅਰ ਕਰਦੇ ਹੋਏ। ਸੜਕਾਂ 'ਚ ਬਹੁਤ ਬਹੁਤ ਵੱਡੇ ਵੱਡੇ ਖੱਡੇ ਪਏ ਹੋਏ ਨੇ, ਜਦਕਿ ਕਾਲਜ ਜਾਣ ਵਾਲੀ ਰੋਡ ਹੈ, ਬੱਚੇ ਛੋਟੇ ਲੰਘ ਕੇ ਜਾਂਦੇ ਨੇ ਇੱਥੋਂ। ਰਾਜਪੁਰੇ ਦੀ ਸੜਕਾਂ ਦਾ ਬਹੁਤ ਮਾੜਾ ਹਾਲ ਹੈ, ਪ੍ਰਸ਼ਾਸਨ ਕੋਈ ਵੀ ਧਿਆਨ ਨਹੀਂ ਦੇ ਰਿਹਾ। ਮੁਹੱਲੇ ਦੇ ਨੌਜਵਾਨ ਮਿਲ ਕੇ
ਮਿੱਤਲ ਨੇ ਕੁਝ ਨਹੀਂ ਕਰਨਾ, ਆਪ ਹੀ ਕਰਨਾ ਪੈਣਾ ਸਭ ਨੂੰ।
ਮੁਹੱਲੇ ਦੇ ਨੌਜਵਾਨ ਮਿਲ ਕੇ ਆਪ ਆਪਣੀ ਸੜਕਾਂ ਰਿਪੇਅਰ ਕਰਦੇ ਹੋਏ। ਸੜਕਾਂ 'ਚ ਬਹੁਤ ਬਹੁਤ ਵੱਡੇ ਵੱਡੇ ਖੱਡੇ ਪਏ ਹੋਏ ਨੇ, ਕੋਈ ਪ੍ਰਸ਼ਾਸਨ ਕੋਈ ਸੁਣਵਾਈ ਨਹੀਂ ਕਰ ਰਿਹਾ ਇਸ ਚੀਜ਼ ਦੀ। ਜਦ ਕਿ ਕਾਲਜ ਜਾਣ ਵਾਲੀ ਰੋਡ ਹੈ, ਬੱਚੇ ਛੋਟੇ ਲੰਘ ਕੇ ਜਾਂਦੇ ਨੇ ਇੱਥੋਂ ਤੇ
ਰੋਜ਼ ਐਕਸੀਡੈਂਟ ਹੁੰਦੇ ਆ ਉਰੇ।
ਬਜਰੀ ਕਰਕੇ ਛੋਟੇ ਬੱਚਿਆਂ ਤੇ ਕਈ ਤਰ੍ਹਾਂ ਉਰੇ ਸਲਿੱਪ ਕਰ ਜਾਂਦੇ ਆ ਤਾਂ ਉਹਨਾਂ ਐਕਸੀਡੈਂਟ ਹੁੰਦੇ ਨੇ, ਸੱਟਾਂ ਪਿੱਟਾਂ ਲੱਗਦੀਆਂ, ਪਰ ਕਿਸੇ ਨੂੰ ਕੁਝ ਨਜ਼ਰ ਨਹੀਂ ਆ ਰਿਹਾ ਇਸ ਚੀਜ਼ ਦਾ। ਹੁਣ ਆਪ ਹੀ ਆਪਣੇ ਤੌਰ ਤੇ ਇਸ ਚੀਜ਼ ਨੂੰ ਰਿਪੇਅਰ ਕੀਤਾ ਜਾ ਰਿਹਾ ਹੈ। ਰਾਜਪੁਰੇ ਦੀ ਸੜਕਾਂ ਦਾ ਬਹੁਤ ਮਾੜਾ ਹਾਲ ਹੈ, ਪ੍ਰਸ਼ਾਸਨ ਕੋਈ ਵੀ ਧਿਆਨ ਨਹੀਂ ਦੇ ਰਿਹਾ। ਮੁਹੱਲੇ ਦੇ ਨੌਜਵਾਨ ਮਿਲ ਕੇ
ਮਿੱਤਲ ਨੇ ਕੁਝ ਨਹੀਂ ਕਰਨਾ, ਆਪ ਹੀ ਕਰਨਾ ਪੈਣਾ ਸਭ ਨੂੰ।
ਮੁਹੱਲੇ ਦੇ ਨੌਜਵਾਨ ਮਿਲ ਕੇ ਆਪ ਆਪਣੀ ਸੜਕਾਂ ਰਿਪੇਅਰ ਕਰਦੇ ਹੋਏ। ਸੜਕਾਂ 'ਚ ਬਹੁਤ ਬਹੁਤ ਵੱਡੇ ਵੱਡੇ ਖੱਡੇ ਪਏ ਹੋਏ ਨੇ, ਕੋਈ ਪ੍ਰਸ਼ਾਸਨ ਕੋਈ ਸੁਣਵਾਈ ਨਹੀਂ ਕਰ ਰਿਹਾ ਇਸ ਚੀਜ਼ ਦੀ। ਜਦ ਕਿ ਕਾਲਜ ਜਾਣ ਵਾਲੀ ਰੋਡ ਹੈ, ਬੱਚੇ ਛੋਟੇ ਲੰਘ ਕੇ ਜਾਂਦੇ ਨੇ ਇੱਥੋਂ ਤੇ
ਰੋਜ਼ ਐਕਸੀਡੈਂਟ ਹੁੰਦੇ ਆ ਉਰੇ।
ਬਜਰੀ ਕਰਕੇ ਛੋਟੇ ਬੱਚਿਆਂ ਤੇ ਕਈ ਤਰ੍ਹਾਂ ਉਰੇ ਸਲਿੱਪ ਕਰ ਜਾਂਦੇ ਆ ਤਾਂ ਉਹਨਾਂ ਐਕਸੀਡੈਂਟ ਹੁੰਦੇ ਨੇ, ਸੱਟਾਂ ਪਿੱਟਾਂ ਲੱਗਦੀਆਂ, ਪਰ ਕਿਸੇ ਨੂੰ ਕੁਝ ਨਜ਼ਰ ਨਹੀਂ ਆ ਰਿਹਾ ਇਸ ਚੀਜ਼ ਦਾ। ਹੁਣ ਆਪ ਹੀ ਆਪਣੇ ਤੌਰ ਤੇ ਇਸ ਚੀਜ਼ ਨੂੰ ਰਿਪੇਅਰ ਕੀਤਾ ਜਾ ਰਿਹਾ ਹੈ।